ਮਾਮਲਾ ਅੰਮ੍ਰਿਤਸਰ ਦੇ ਸੀ ਡਿਵੀਜ਼ਨ ਥਾਣੇ ਅਧੀਨ ਆਉਂਦੇ ਇਲਾਕੇ ਵਿੱਚ ਦੋ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਲਈ ਈ ਰਿਕਸ਼ਾ ਤੇ ਬੀ ਆਰਟੀਸੀ ਸਮਾਰਟ ਸਿਟੀ ਪ੍ਰੋਜੈਕਟ ਦੀਨ ਲੱਗੀਆਂ ਗੁਰਿੱਲਾ ਚੋਰੀ ਕਰਨ ਦਾ ਜਿਸ ਵਿੱਚ ਮੋਬਾਈਲ ਸਬਕਵਾਇਟ ਟੀਮ ਵੱਲੋਂ ਮਸਤੈਦੀ ਨਾਲ ਰੁਪਈਆਂ ਨੂੰ ਰਕਸ਼ਾ ਦੇ ਨਾਲ ਕਾਬੂ ਕੀਤਾ ਗਿਆ ਮੌਕੇ ਤੇ ਗੱਲਬਾਤ ਕਰਦੇ ਹਨ ਐਸ ਐਚਓ ਸੀ ਡਿਵੀਜ਼ਨ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਮੋਬਾਈਲ ਸਕੁਐਡ ਦੀ ਟੀਮ ਨਾਲ ਦੋ ਨਸ਼ੇੜੀਆਂ ਨੂੰ ਗ੍ਰਿਫਤਾਰ ਕੀਤਾ ਹੈ ਜੀ ਕੱਲ ਸਾਡੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀਆਂ ਸੀ ਮੋਬਾਈਲ ਪੈਟਰੋਲਿੰਗ ਲਗਾਈ ਸੀ ਫਲਾਈਂਗ ਸਕਾਇਡ ਇੱਕ ਮੋਬਾਈਲ ਫਲਾਈਂਗ ਸਕਾਇਡ ਕਰ ਦਿੱਤਾ ਗਿਆ ਹੈ ਉਹਨਾਂ ਦੀ ਮਦਦ ਨਾਲ ਸਾਡੇ ਸਬ ਇੰਸਪੈਕਟਰ ਸੁਲੱਖਣ ਸਿੰਘ ਉਹਨਾਂ ਦੀ ਟੀਮ ਨੇ ਜਿਹੜੇ ਇਹ ਦੋ ਜਿਹੜੇ ਵਿਅਕਤੀ ਕਾਬੂ ਕੀਤੇ ਨੇ ਜਿਨ੍ਹਾਂ ਪਾਸੋਂ ਇੱਕ ਈ ਰੱਖਿਆ ਤੇ ਰੱਖਿਸ਼ ਦੇ ਉੱਤੇ ਇਹ ਜਿਹੜੀਆਂ ਵੀਆਰਟੀਐਸ ਤੇ ਸਮਾਰਟ ਪੁਟੀਆਂ ਗ੍ਰਿਲਾ ਉਤਾਰਦੇ ਸੀ ਰਾਤ ਨੂੰ ਉਹ ਇਹਨਾਂ ਕੋ ਬਰਾਮਦ ਕੀਤੀਆਂ ਗਈਆਂ ਨੇ ਕੌਣ ਹੈ ਜੀ ਕੀ ਕੰਮ ਕਰਦੇ ਨੇ ਇਹ ਬਿਲਕੁਲ ਵਿਲੇ ਨੇ ਜੀ ਇਹਨਾਂ ਤੇ ਪਹਿਲਾਂ ਵੀ ਇੱਕ ਮੁਕਦਮਾ ਦਰਜ ਹੈ ਤੇ ਇਹ ਜਿਹੜੇ ਆ ਨਸ਼ਿਆ ਕਰਨ ਦੇ ਵੀ ਆਦੀ ਨੇ ਦੋਨੋਂ ਜਣੇ ਤੇ ਇਹ ਪਿਛਲੇ ਕੁਝ ਸਮੇਂ ਤੋਂ ਸਾਡੇ ਕਾਫੀ ਇਹਨਾਂ ਦੀਆਂ ਸ਼ਿਕਾਇਤਾਂ ਵੀ ਆ ਰਹੀਆਂ ਸੀ ਗਿਰਲਾਂ ਉਤਾਰਨ ਦੀਆਂ ਤੇ ਇਹ ਜਿਹੜੀ ਸਾਡੀ ਮੋਬਾਈਲ ਟੀਮ ਤੇ ਸਾਡੇ ਸਬ ਇੰਸਪੈਕਟਰ ਸਲੱਖਣ ਸਿੰਘ ਉਹਨਾਂ ਨੇ ਕਾਬੂ ਕਰਕੇ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿੰਨੀ ਗਰਪ ਕੰਮ ਕਰ ਰਹੇ ਸੀ ਇਹ ਜੀ ਇਹੀ ਪੜਤਾਲ ਕਰ ਰਹੇ ਆ ਇਹਨਾਂ ਤੇ ਮੁਕਦਮਾ ਪਹਿਲਾਂ ਵੀ ਆ ਇਹ ਜਿਹੜੇ ਆ ਇਹ ਆਦੀ ਨੇ ਜੀ ਚੋਰੀ ਕਰਨ ਦੇ ਤੇ ਸਾਡੇ ਇਥੇ ਇੱਕ ਪ੍ਰਾਇਮਰੀ ਹੈਲਥ ਸੈਂਟਰ ਵਿੱਚ ਚੋਰੀ ਹੋਈ ਸੀਗੀ ਉਹ ਮਕਦਮਾ ਦਰਜ ਹੈ ਸਾਡੇ ਕੋਲ ਉਥੋਂ ਹੀ ਇਹਨਾਂ ਨੇ ਇੱਕ ਬੈਟਰੀਆਂ ਤੇ ਇਨਵਰਟਰ ਚੋਰੀ ਕਰਕੇ ਲੈ ਗਏ ਸੀਗੇ ਤਾਲਾ ਤੋੜ ਕੇ ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕਰ ਲਈਏ ਸਾਇਟ ਦੇ ਵਿੱਚ ਲੈ ਕੇ ਆਏ ਨੇ ਇਹਨੂੰ ਆਪਣਾ ਨਹੀਂ ਕਰਾ ਜੀ ਇਹ ਬਿਲਕੁਲ ਜੀ ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਇਹਨਾਂ ਦਾ ਆਪਣਾ ਨਹੀਂ ਹੈਗਾ ਜੀ ਐ ਟੋ ਰਿਕਸ਼ਾ ਇਹ ਰਿਕਸ਼ਾ ਤੇ ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹਨਾਂ ਕੋਲੋਂ ਕਿੱਥੋਂ ਇਹ ਜਿਹੜਾ ਇਹ ਆਇਆ ਇਹ ਰਿਕਸ਼ਾ ਇਹਨੇ ਸਾਥੀ ਇਹਨਾਂ ਨੂੰ ਹੋਰ ਵੀ ਹੋ ਗਈ ਨਾ ਇਹ ਬਿਲਕੁਲ ਇਹ ਅਜੇ ਤੇ ਦੋ ਹੀ ਪਤਾ ਲੱਗਾ ਜੀ ਸਾਨੂੰ ਫਰਦਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ ਬਦਨ ਕਿ ਬਿਨਾ ਪ੍ਰੂਫ ਅੱਜ ਕੱਲ੍ਹ ਕਿਰਾਏ ਤੇ ਮਿਲ ਜਾਂਦੇ ਨੇ ਬੈਡ ਵਿੱਚ ਤੇ ਕ੍ਰਾਈਮ ਕਰਕੇ ਚਲੇ ਜਾਂਦੇ ਨੇ ਇਸ ਤਰ੍ਹਾਂ ਘਟਦੀ ਬਿਲਕੁਲ ਜੀ ਇਹ ਜਿਹੜਾ ਸਾਰੇ ਜਿਹੜੇ ਕਿਰਾਏ ਤੇ ਦਿੰਦੇ ਆ ਤੁਹਾਡੇ ਮਾਧਿਅਮ ਦਾ ਹੀ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਆਂ ਕਿ ਜੋ ਵੀ ਇਹ ਰੈਂਟ ਤੇ ਦਿੰਦੇ ਆ ਉਹਨਾਂ ਨੂੰ ਪੂਰਾ ਪੜਤਾਲ ਕਰਕੇ ਉਹਨਾਂ ਨੂੰ ਦੇਣ ਤੇ ਇਹਨਾਂ ਦੇ ਉੱਤੇ ਨੰਬਰ ਵੀ ਰਿਖਿਆਂ ਤੇ ਲਗਵਾਉਣ ਸਰ ਇਹ ਕਿਹੜਾ ਨਸ਼ਾ ਕਰਦੇ ਸੀ ਇਹ ਨਸ਼ਾ ਅਜੇ ਅਜੇ ਇੱਕ ਕੈਪਸੂਲ ਤੇ ਗੋਲੀਆਂ ਹੀ ਖਾਂਦੇ ਨੇ ਇਹਨਾਂ ਦੇ ਦੱਸਣ ਮੁਤਾਬਕ ਬੈਟਰੀ ਚ ਸਰ ਇੰਜੈਕਸ਼ਨ ਵਗੈਰਾ ਨਹੀਂ ਬੈਟਰੀ ਦੇ ਵਿੱਚ ਇਹ ਨਹੀਂ ਉਹ ਹੀ ਅਸੀਂ ਦੇਖਣਾ ਅਜੇ ਪੜਤਾਲ ਕਰ ਲੈਣੇ ਆ ਜੀ ਉਹਦੇ ਬਾਰੇ ਮੋਬਾਈਲ ਸਟੱਡੀ ਟੀਮ ਆਈ ਆ ਤੇ ਉਹਦੇ ਬਾਰੇ ਬਿਲਕੁਲ ਜੀ ਇਹ ਬੜੀ ਜਿਹੜੀ ਮੋਬਾਈਲ ਸਕੁਆਇਰ ਟੀਮ ਹੈ ਇਹ ਬੜੀ ਇਫੈਕਟਿਵ ਹੋ ਰਹੀ ਹੈ ਜੀ ਇਹ ਸਾਰੇ ਥਾਣਿਆਂ ਦੇ ਵਿੱਚ ਗਠਿਤ ਕੀਤੀ ਗਈ ਹੈ ਤੇ ਇਹ ਸਾਡੀ ਇਸੇ ਟੀਮ ਦੀ ਮਦਦ ਦੇ ਨਾਲ ਹੀ ਜਿਹੜਾ ਹੈ ਇਹ ਕਾਬੂ ਆਏ ਨੇ ਜੀ ਸਾਡੇ ਕਿਹੜੀ ਤਰ੍ਹਾਂ ਲਾਗੇ ਨੂੰ ਏ ਜੀ 452 380 ਦੇ ਤਹਿਤ ਜਿਹੜਾ ਹੈ ਅਸੀਂ ਇਹ ਮੁਕੱਦਮਾ ਦਰਜ ਸੀਗਾ ਸਾਡੇ ਕੋਲ ਤੇ ਉਹਦੇ ਵਿੱਚ ਇਹਨਾਂ ਦੀ ਹੀ ਗ੍ਰਿਫਤਾਰੀ ਪਾਈ ਹੈ ਅਗਲੀ ਕਾਰਵਾਈ ਅਸੀਂ ਇਹਨਾਂ ਕੋ ਅਸੀਂ ਮਾਨਜੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਅੱਜ ਇਹਨਾਂ ਦਾ ਪੁਲਿਸ ਰਿਮਾਂਡਰ ਲੈ ਕੇ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਅਸੀਂ ਹੋਰ ਵੀ ਜਿਹੜੀਆਂ ਇਹਨਾਂ ਕੋ ਚੋਰੀਆਂ ਕੀਤੀਆਂ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਹੋਣਗੇ ਉਹਨਾਂ ਬਾਰੇ ਵੀ ਅਸੀਂ ਪੜਤਾਲ ਕਰਾਂਗੇ